ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਸੂਟ ਰਹਿਣਗੇ ਜੀ, ਬਹੁਤ ਸੋਹਣੇ ਪ੍ਰਿੰਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟਾਂ ਦੇ ਤੁਸੀਂ ਆਪਣੇ ਬੁਕਿੰਗ ਹੈ ਜਿਹੜੀ ਜਲਦੀ ਕਰਵਾ ਲਓ ਜੀ। ਸੂਟ ਉਸੇ ਭੈਣ ਲਈ ਰੱਖਿਆ ਜਾਊਗਾ ਜਿਹੜੀ ਲਈ ਪੇਮੈਂਟ ਆਊਗੀ, ਕਿਉਂ ਪਤਾ ਕੀ ਹੈ, ਬਾਅਦ ਦੇ ਵਿੱਚ ਫਿਰ ਕਲਰ ਡਿਜ਼ਾਈਨ ਖਤਮ ਹੋ ਜਾਂਦੇ ਨੇ। ਭੈਣਾਂ ਕਾਫੀ ਲੰਬਾ ਸਮਾਂ ਲੈ ਲੈਂਦੀਆਂ ਨੇ ਜੀ, ਸਾਡਾ ਸੂਟ ਰੱਖ ਦਿਓ, ਮੁੜ ਕੇ ਬੋਲਦੇ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ। ਚਲੋ ਜੀ, ਜੇ ਤੁਸੀਂ ਇਹਨਾਂ ਸੂਟਾਂ ਦੇ ਸਲਵਾਰਾਂ ਤੇ ਵਰਕ ਜਾਂ ਸ਼ਰਟਾਂ ਤੇ ਵਰਕ ਕਰਵਾਉਣਾ ਹੋਵੇ, ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇੱਦਾਂ ਹੀ ਪ੍ਰਿੰਟ ਲੈਣੇ ਨੇ, ਕਈ ਹੈ ਨਾ ਭੈਣਾਂ ਕਹਿੰਦੀਆਂ ਨੇ ਵੀ ਸਾਰੇ ਸੂਟ ਵਰਕ ਵਾਲੇ ਹੋ ਗਏ ਜੀ, ਆਪਾਂ ਪ੍ਰਿੰਟ ਸੂਟ ਬਣਾ ਲਈਏ। ਇਹ ਬਹੁਤ ਸੋਹਣੇ ਪ੍ਰਿੰਟ ਨੇ, ਕਲਰ ਇੱਕ ਤੋਂ ਇੱਕ ਸੋਹਣਾ ਹੋਊਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ। ਲਓ ਜੀ, ਪਹਿਲਾ ਸੂਟ ਰਹੇਗਾ ਇਸ ਤਰ੍ਹਾਂ ਦਾ, ਕਲਰ ਹੈ ਇਹਦਾ ਨੇਵੀ ਬਲੂ ਸਕਾਈ ਜਿਹਾ, ਬਹੁਤ ਸੋਹਣਾ। ਇਹ ਤੁਹਾਨੂੰ ਸੂਟ ਮਿਲਣਗੇ ਜੀ ਪਿਓਰ ਖੀਨ ਖਾਬ ਦੇ ਵਿੱਚ, ਜਿਹੜੇ ਅਸੀਂ ਪਿਛਲੇ ਸਾਲ ਵੀ ਵਰਕ ਕਰਵਾਏ ਸੀਗੇ। ਜੇ ਮੇਰੇ ਕੋਲੇ ਪਿਕ ਹੋਈ ਤਾਂ ਮੈਂ ਲਾਉਂਗੀ ਤੁਹਾਨੂੰ ਜ਼ਰੂਰ। ਇਹਦੇ ਵਿੱਚ ਨਾ ਕੋਈ ਵੀ ਐ ਨਹੀਂ ਹੋਊਗਾ ਵੀ ਤੁਹਾਨੂੰ ਬੈਕ ਤੋਂ ਕੋਈ ਕੰਪਲੇਨ ਆਊਗੀ। ਬਿਲਕੁਲ ਸੌਫਟ ਵਾਲਾ ਗਾ ਇਹ, ਉਹ ਨਹੀਂ ਹੈਗਾ ਹਾਰਡ ਜਾਂ ਜਾਂ ਆਕੜਿਆ ਆਕੜਿਆ ਰਹੂਗਾ ਜੀ। ਬਹੁਤ ਸੋਹਣੀ ਫੈਬਰਿਕ ਆ। ਪਹਿਲਾਂ ਇਹ ਰੇਟ ਦੀ ਜਿਹੜੇ ਇਹਨਾਂ ਦੇ ਪਿਓਰ ਖੀਨ ਖਾਬ ਦੇ ਥੋੜ੍ਹੇ ਜਿਹੇ ਜ਼ਿਆਦਾ ਕੋਸਟਲੀ ਸੀਗੇ, ਇਸ ਵਾਰ ਰੇਟ ਨੇ ਜਿਹੜੇ। ਲਓ ਜੀ, ਸੌਫਟ ਵਾਲੀ ਤੁਹਾਨੂੰ ਖੀਨ ਖਾਬ ਮਿਲੂਗੀ। ਜੇ ਤੁਸੀਂ ਇਹਦੇ ਉੱਪਰ ਸਲਵਾਰ ਦੀ ਸਲਵਾਰ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਤੇ ਵਰਕ ਵੀ ਕਰਵਾ ਸਕਦੇ ਹੋ। ਢਾਈ ਢਾਈ ਮੀਟਰ ਦੀ ਕੱਟ ਰਹੂਗੀ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟਾਂ ਦੀ ਬੁਕਿੰਗ ਕਰ ਲਓ ਜੀ। ਬਹੁਤ ਸੋਹਣੀ ਫੈਬਰਿਕ ਹੈ ਜਿਹੜੀ ਸ਼ਾਈਨਿੰਗ ਵਾਲੀ ਸਲਵਾਰ ਦੀ ਰਹੂਗੀ। ਇਹ ਅਸੀਂ ਖੁਦ ਮੈਚਿੰਗ ਨਹੀਂ ਕੀਤੇ ਜੀ, ਇਹ ਕੰਪਨੀ ਵੱਲੋਂ ਮੈਚਿੰਗ ਨੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਉੱਨੀ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਲਓ ਜੀ, ਬਹੁਤ ਸੋਹਣੀ ਫੈਬਰਿਕ ਹੈ, ਪਿਓਰ ਖੀਨ ਖਾਬ ਦੇ ਤੁਹਾਨੂੰ ਇਹ ਸੂਟ ਰਹਿਣਗੇ। ਜੇ ਤੁਸੀਂ ਇਹਨੂੰ ਵਿਦ ਦੁਪੱਟਾ ਡਾਈ ਕਰਵਾਓਗੇ ਨਾ, ਸਿੰਗਲ ਕਲਰ ਦਾ ਦੁਪੱਟਾ ਕਰਵਾ ਕੇ ਫਿਨਿਸ਼ਿੰਗ ਕਰਾਉਂਗੇ ਜੀ, ਤਾਂ ਤੁਹਾਨੂੰ ਵਿਦ ਦੁਪੱਟਾ ਪੱਚੀ ਸੌ ਦਾ ਸੂਟ ਪੈ ਜਾਊਗਾ। ਲਓ ਜੀ, ਪਹਿਲਾ ਕਲਰ ਇਹ ਆ ਗਿਆ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਅਵੇਲੇਬਲ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਦੂਸਰਾ ਕਲਰ ਦੇਖੋ ਜੀ, ਕਲਰ ਪ੍ਰਿੰਟ ਇਹਦੇ ਇੱਕ ਤੋਂ ਇੱਕ ਬਹੁਤ ਸੋਹਣੇ, ਪਿਓਰ ਖੀਨ ਖਾਬ ਬਰੋਕਟ ਦੇ ਵਿੱਚ ਇਹ ਸੂਟ ਆਉਣਗੇ ਜੀ। ਲਓ ਜੀ, ਦੇਖੋ ਕਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੀਅਰ। ਕਲਰ ਦੇਖੋ ਕਿੰਨਾ ਸੋਹਣਾ ਮੋਰ ਪੰਖੀ ਕਲਰ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਮੈਂ ਤੁਹਾਨੂੰ ਸ਼ਰਟ ਦਾ ਕਲਰ ਹੈ ਜਿਹੜਾ ਨੇੜੇ ਤੋਂ ਦਿਖਾ ਦੂੰਗੀ। ਉੱਨੀ ਸੌ ਰੁਪਏ ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਜੇ ਤੁਸੀਂ ਨੇ ਦੁਪੱਟਾ ਕਰਵਾਉਣਾ ਹੈ ਤਾਂ ਤੁਹਾਨੂੰ ਇਹਦੇ ਨਾਲ ਸਿੰਗਲ ਕਲਰ ਦਾ ਦੁਪੱਟਾ ਹੀ ਹੋਊਗਾ। ਲਓ ਜੀ, ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਆ, ਡਬਲ ਸ਼ੇਡ। ਪੱਚੀ ਸੌ ਦੇ ਵਿੱਚ ਵਿਦ ਦੁਪੱਟਾ ਤੁਹਾਨੂੰ ਇਹ ਸੂਟ ਰਹਿਣਗੇ ਜੀ। ਦੂਜਾ ਕਲਰ ਆ ਗਿਆ ਮੋਰ ਪੰਖੀ। ਕਲਰ ਪ੍ਰਿੰਟ ਇਹਦੇ ਇੰਨੇ ਸੋਹਣੇ ਨੇ ਜਿੰਨੇ ਵੀ ਕਹਿ ਦੋ। ਇਸੇ ਪ੍ਰਿੰਟ ਦੇ ਕਲਰ ਦਿਖਾ ਦਈਏ ਆਪਾਂ ਪਹਿਲਾਂ ਤੁਹਾਨੂੰ। ਤੀਜਾ ਕਲਰ ਆਊਗਾ ਜੀ ਇਸ ਪ੍ਰਿੰਟ ਦੇ ਵਿੱਚ, ਇਸ ਤਰ੍ਹਾਂ ਦਾ ਵਾਈਨ ਜਿਹਾ ਕਲਰ ਹੈ। ਲਓ ਜੀ, ਦੇਖੋ ਮੈਂ ਤੁਹਾਨੂੰ ਇਹ ਵੀ ਨੇੜੇ ਤੋਂ ਦਿਖਾ ਦਾਂ। ਦੇਖੋ ਬਹੁਤ ਸੋਹਣਾ ਕਲਰ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਜੋ ਵੀ ਇਹਦੇ ਵਿੱਚ ਆਪਣੇ ਕੋਲੇ ਕਲਰ ਅਵੇਲੇਬਲ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਪ੍ਰਿੰਟ ਦੇ ਵਿੱਚ ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆਪਾਂ ਹੋਰ ਦੇਖਦੇ ਹਾਂ। ਆ ਚੌਥਾ ਕਲਰ ਆ ਗਿਆ ਜੀ ਇਹਦਾ ਬਲੈਕ ਕਲਰ। ਦੇਖੋ ਇਹਦੇ ਵੀ ਸੇਮ ਡਿਜ਼ਾਈਨ ਰਹੂਗਾ, ਸੇਮ ਪ੍ਰਿੰਟ ਰਹੂਗਾ। ਦੇਖੋ ਚੌਥਾ ਕਲਰ ਇਹਦਾ ਆ ਗਿਆ ਬਲੈਕ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਸੇ ਡਿਜ਼ਾਈਨ ਦੇ ਵਿੱਚ ਚਾਰ ਕਲਰ ਨੇ ਜੀ, ਬਾਕੀ ਜੇ ਕੋਈ ਹੋਰ ਕਲਰ ਹੋਇਆ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਲਓ ਜੀ, ਬਨਾਰਸੀ ਦੇਖੋ ਜੀ, ਆਪਾਂ ਇਹਦੀ ਤੁਹਾਨੂੰ ਦੇਖੋ ਇਹ ਹੈਗੀ ਹੈ ਬਨਾਰਸੀ ਪਿਓਰ ਖੀਨ ਖਾਬ ਹੈ ਜੀ। ਲਓ, ਜੇ ਤੁਹਾਨੂੰ ਪਸੰਦ ਹੈ, ਸਟੈਂਪ ਸਟੈਂਪ ਲੱਗੀ ਹੋਈ ਹੈ ਜੀ, ਆਪਾਂ ਸਟੈਂਪ ਚੈੱਕ ਕਰਾ ਕੇ ਤੁਹਾਨੂੰ ਸੂਟ ਦੇਵਾਂਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਚਾਰ ਕਲਰ ਆ ਗਏ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਨੇ ਆ ਹੋਰ ਪ੍ਰਿੰਟ ਇਹਦੇ, ਜਿਹੜੇ ਇਹਦੇ ਵਿੱਚ ਹੋਰ ਕਲਰ ਹੋਊਗਾ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਰਾਣੀ ਕਲਰ। ਇਹ ਲਿਫਾਫਾ ਹਜੇ ਇੱਥੇ ਹੀ ਪਿਆ ਤੀ, ਮੈਂ ਕਿਹਾ ਪਹਿਲਾਂ ਇਹਨਾਂ ਦੀ ਵੀਡੀਓ ਅਪਲੋਡ ਕਰ ਦਈਏ, ਫਿਰ ਕਲਰ ਨਹੀਂ ਮਿਲਦੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਦੇਖੋ ਇਸ ਤਰ੍ਹਾਂ ਦਾ ਕਲਰ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਜਿਹੜੇ ਇਸ ਪ੍ਰਿੰਟ ਦੇ ਡਿਜ਼ਾਈਨ ਨੇ ਆਪਾਂ ਪਹਿਲਾਂ ਤੁਹਾਨੂੰ ਉਹ ਦਿਖਾ ਦਈਏ। ਇਹ ਤਾਂ ਬਲੈਕ ਵਾਲਾ ਸੇਮ ਹੀ ਹੈ। ਲਓ ਜੀ, ਇਹ ਦੋ ਸੂਟ ਆ ਗਏ ਬਲੈਕ ਵਾਲੇ। ਜਿਨ੍ਹਾਂ ਨੇ ਦੋ ਦੋ ਸੂਟ ਚਾਹੀਦੇ ਨੇ ਉਹ ਵੀ ਲੈ ਸਕਦੇ। ਉੱਨੀ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਦੇ ਨਾਲ। ਜੇ ਤੁਸੀਂ ਇਹਨੂੰ ਵਿਦ ਦੁਪੱਟਾ ਫਿਨਿਸ਼ਿੰਗ ਕਰਾ ਕੇ ਲਓਗੇ ਜੀ ਸਿੰਗਲ ਕਲਰ ਦਾ, ਤਾਂ ਤੁਹਾਨੂੰ ਪਊਗਾ ਜੀ ਪੱਚੀ ਸੌ ਦਾ। ਲਓ ਜੀ, ਇਸ ਤੋਂ ਬਾਅਦ ਇਸੇ ਦਾ ਅਗਲਾ ਡਿਜ਼ਾਈਨ ਆ ਗਿਆ ਜੀ ਮਹਿੰਦੀ ਕਲਰ। ਦੇਖੋ ਛੇ ਡਿਜ਼ਾਈਨ, ਛੇ ਕਲਰ ਆ ਗਏ ਇਸੇ ਡਿਜ਼ਾਈਨ ਦੇ ਵਿੱਚ। ਜਿਹੜੇ ਵੀ ਮੇਰੀਆਂ ਭੈਣਾਂ ਨੂੰ ਪਸੰਦ ਨੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਦੇਖੋ ਜੀ, ਬਹੁਤ ਸੋਹਣੀ ਫੈਬਰਿਕ ਰਹੂਗੀ ਜੀ ਇਹ। ਜੇ ਤੁਸੀਂ ਵਰਕ ਵਾਲੇ ਸੂਟਾਂ ਤੋਂ ਅੱਕੇ ਪਏ ਹੋ ਤਾਂ ਬਹੁਤ ਸੋਹਣੀ ਚੀਜ਼ ਹੈ, ਪਾਈ ਹੋਈ ਚੀਜ਼ ਵੀ। ਇਹ ਹੈ ਵੀ ਸੌਫਟ ਵਾਲੀ ਹੈ ਜੀ, ਇਹ ਨਹੀਂ ਹੋਊਗਾ ਵੀ ਹਾਰਡ ਵਾਲੀ ਹੈ, ਆਕੜੀ ਆਕੜੀ ਜੀ। ਲਓ ਜੀ, ਹੁਣ ਆਪਾਂ ਇਹਦਾ ਦੂਸਰਾ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ। ਇਹ ਵਾਲੇ ਪ੍ਰਿੰਟ ਦੇ ਵਿੱਚ ਛੇ ਕਲਰ ਆ ਗਏ ਜੀ।
ਇੱਕ ਇਹਦਾ ਇਹ ਕਲਰ ਰਹਿ ਗਿਆ ਸੱਚ, ਸੌਰੀ, ਇਹ ਤਾਂ ਅਲੱਗ ਤੋਂ। ਲਓ ਜੀ, ਇਹ ਕਲਰ ਦੇ ਵਿੱਚ ਆ ਗਏ ਜੀ ਛੇ ਕਲਰ ਉਸੇ ਪ੍ਰਿੰਟ ਦੇ ਵਿੱਚ। ਅਗਲਾ ਪ੍ਰਿੰਟ ਆ ਗਿਆ ਜੀ ਇਹ ਵਾਲਾ। ਲਓ ਜੀ, ਕਲਰ ਦੇਖੋ ਕਿੰਨੇ ਸੋਹਣੇ ਨੇ, ਸੌਫਟ ਵਾਲੇ, ਬਿਲਕੁਲ ਮੂੰਹੋਂ ਬੋਲਦੇ ਨੇ ਸੂਟ। ਦੇਖੋ ਪ੍ਰਿੰਟ ਵਰਕ ਕਿੰਨਾ ਸੋਹਣਾ, ਪੀਚ ਗਾਜਰੀ ਕਲਰ ਹੈ ਇਹਦਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਨਾਲੇ ਇਹ ਬਨਾਰਸੀ ਟੋਨ ਚ ਵਾਗੇ ਜੀ, ਨਾਲੇ ਇਹ ਪਿਓਰ ਖੀਨ ਖਾਬ ਦੇ ਵਿੱਚ ਵਾਗੇ, ਨਾਲੇ ਇਹ ਬਰੋਕਟ ਦੇ ਤਿੰਨ ਫੈਬਰਿਕਾਂ ਮਿਲ ਕੇ ਇਹ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਜੀ। ਨਾਲੇ ਇਹਦਾ ਜਿਹੜਾ ਰੇਟ ਹੈ ਉਹ ਬਿਲਕੁਲ ਆਪਾਂ ਨੂੰ ਨਾਰਮਲ ਲੱਗੂਗਾ। ਲਓ ਦੇਖੋ ਜੀ, ਜੇ ਆਪਾਂ ਚੀਜ਼ ਵਧੀਆ ਲਵਾਂਗੇ ਫਿਰ ਉਹ ਜਿਹਾ ਨਾ ਮੁੱਲ ਮਾਲ ਤਾਂ ਹੋਊਗਾ ਹੀ ਹੋਊਗਾ। ਅਗਲਾ ਕਲਰ ਆ ਗਿਆ ਜਿਹਦਾ ਬਹੁਤ ਪਿਆਰਾ ਪਿਸਤਾ। ਲਓ ਜੀ, ਦੇਖੋ ਪਿਸਤਾ ਕਲਰ ਕਿੰਨਾ ਸੋਹਣਾ, ਵਿੱਚ ਕਿੰਨਾ ਸੋਹਣਾ ਇਹਦਾ ਹਲਕਾ ਜਿਹਾ ਰਾਣੀ ਦਾ ਪ੍ਰਿੰਟ ਰਹੂਗਾ। ਜੇ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਲਓ ਜੀ, ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਦੋ ਕਲਰ ਆ ਗਏ ਇਹਦੇ। ਅਗਲਾ ਕਲਰ ਆਊਗਾ ਜੀ ਇਹਦਾ ਲੈਮਨ। ਇਹ ਵੀ ਬਹੁਤ ਸੋਹਣਾ ਪਿਆਰਾ ਕਲਰ, ਸਰਦਾਰੀ ਕਲਰ ਨੇ ਬਹੁਤ ਸੋਹਣੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨ 'ਚ ਲੈਮਨ ਕਲਰ ਦੇਖੋ ਕਿੰਨਾ ਸੋਹਣਾ ਗਾ, ਬਹੁਤ ਪਿਆਰਾ ਪ੍ਰਿੰਟ। ਮੈਨੂੰ ਕਲਰ ਡਿਜ਼ਾਈਨ ਇਹ ਬਹੁਤ ਸੋਹਣਾ ਲੱਗਿਆ। ਲਓ ਜੀ ਮੇਰੀਆਂ ਭੈਣਾਂ, ਇਹ ਜਲਦੀ ਜਲਦੀ ਸੂਟ ਬੁੱਕ ਕਰ ਲਓ ਜੀ, ਇਹ ਸ਼ਾਪ ਤੇ ਵੀ ਖਤਮ ਨੇ, ਬਸ ਜਿੰਨੇ ਹੈਗੇ ਤੇ ਆਪਾਂ ਚੱਕ ਲਿਆਂਦੇ। ਅਗਲਾ ਕਲਰ ਆਊਗਾ ਜੀ ਇਹਦਾ ਸਕਾਈ। ਲਓ ਜੀ, ਚਾਰ ਕਲਰ ਤੁਹਾਨੂੰ ਗ੍ਰੇ, ਹਾਂ ਡਾਰਕ ਗ੍ਰੇਜ ਹੈ, ਸਕਾਈ ਨਹੀਂ ਹੈਗਾ। ਚਾਰ ਕਲਰ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਗੇ ਜੀ ਇਹ ਪ੍ਰਿੰਟ ਦੇ ਵਿੱਚ। ਦੇਖੋ ਇਹਦਾ ਵੀ ਕਲਰ ਬਹੁਤ ਪਿਆਰਾ, ਪ੍ਰਿੰਟ ਬਹੁਤ ਚੀਜ਼ ਸ਼ਾਈਨ ਸ਼ਾਨਦਾਰ ਚੀਜ਼ ਹੈ। ਦੇਖੋ ਚਾਰ ਕਲਰ ਇਸ ਪ੍ਰਿੰਟ ਦੇ ਵਿੱਚ ਮਿਲ ਜਾਣਗੇ ਜੀ, ਛੇ ਕਲਰ ਤੁਹਾਨੂੰ ਉਸ ਪ੍ਰਿੰਟ ਦੇ ਵਿੱਚ ਮਿਲ ਜਾਣਗੇ, ਦਸ ਕਲਰ ਹੋ ਗਏ ਜੀ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਦੋ ਕਲਰ ਨੇ ਜਿਹੜੇ ਪ੍ਰਿੰਟ ਨੇ ਉਹ ਅਲੱਗ ਤੋਂ ਨੇ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਇਹ ਨਾਭੀ ਮਹਿਰੂਨ ਜਿਹਾ ਕਲਰ ਹੈ, ਦੇਖੋ ਇਸ ਤਰ੍ਹਾਂ ਦਾ ਕਾਲਾ ਨਾਭੀ ਮਹਿਰੂਨ ਹੈ। ਇਹ ਵੀ ਤੁਹਾਨੂੰ ਸੇਮ ਫੈਬਰਿਕ ਹੀ ਹੈ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਬਲੈਕ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਉੱਨੀ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਪ੍ਰਾਈਜ਼ ਰਹੂਗਾ। ਜੇ ਤੁਸੀਂ ਇਹਨੂੰ ਕਰੋਗੇ ਜੀ ਵਿਦ ਦੁਪੱਟੇ ਨਾਲ ਤਾਂ ਤੁਹਾਨੂੰ ਪੱਚੀ ਸੌ ਦਾ ਪਊਗਾ ਜੀ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਬੁੱਕ ਕਰ ਲਓ ਜੀ ਆਪਣੇ ਸੂਟ। ਲਓ ਜੀ, ਇਹ ਆ ਗਏ ਅੱਜ ਵਾਲੇ ਬਹੁਤ ਸੋਹਣੇ ਪ੍ਰਿੰਟ ਸੂਟ। ਤੁਹਾਨੂੰ ਆਪਾਂ ਇਹ ਚੀਜ਼ ਦਿਖਾਉਂਦੇ ਹਾਂ ਜਿਹੜੀ ਜ਼ਫੀਰਾ ਸਿਲਕ ਆਈ ਹੋਈ ਹੈ। ਇਹਦੇ ਵਿੱਚ ਆਪਣੇ ਕੋਲੇ ਇੱਕ ਬਸ ਸਿੰਗਲ ਸਿੰਗਲ ਕਲਰ ਹੀ ਰਹਿ ਗਏ, ਤਿੰਨ ਕਲਰ ਰਹਿ ਗਏ, ਦਸ ਕਲਰ ਸੀਗੇ। ਪਹਿਲਾ ਕਲਰ ਆਊਗਾ ਜੀ ਇਹਦਾ ਮਸਟਰਡ ਕਲਰ, ਦੇਖੋ ਇਸ ਤਰ੍ਹਾਂ ਦਾ। ਇਹ ਇੱਕੋ ਹੀ ਸਿੰਗਲ ਸੂਟ ਹੈ। ਜੇ ਤੁਹਾਨੂੰ ਚਾਹੀਦਾ ਮੇਰੀਆਂ ਭੈਣਾਂ ਨੂੰ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹਦਾ ਪ੍ਰਾਈਸ ਥੋੜ੍ਹਾ ਜਿਹਾ ਵੱਧ ਰਹੂਗਾ ਜੀ। ਇਹ ਫੈਬਰਿਕ ਹੈ ਜਿਹੜੀ ਬਹੁਤ ਵਧੀਆ ਨਿਊ ਚੀਜ਼ ਆਈ ਹੋਈ ਹੈ ਪਿਓਰ ਦੇ ਵਿੱਚ। ਇਹਦੇ ਨਾਲ ਜਿਹੜੀ ਸਲਵਾਰ ਦੀ ਫੈਬਰਿਕ ਰਹੂਗੀ ਜੀ, ਉਹ ਵੀ ਅੱਸੀ ਗ੍ਰਾਮ ਦੀ ਕਰੇਪ ਦੀ ਲੱਗੀ ਹੋਈ ਹੈ। ਇਹਦਾ ਪ੍ਰਾਈਸ ਰਹੂਗਾ ਜੀ ਤੇਈ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਅਗਲਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਮਹਿੰਦੀ ਮਸਟਰਡ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਲਓ ਜੀ, ਇਹ ਵਾਲੇ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਸਲਵਾਰ ਰਹੂਗੀ ਜੀ ਇਹਦੀ, ਇਹ ਸ਼ਰਟ ਰਹੂਗੀ। ਦੇਖੋ, ਇਹ ਵੀ ਬਹੁਤ ਵਧੀਆ ਚੀਜ਼ ਹੈ, ਪਾਰਟੀ ਵੀਅਰ ਚੀਜ਼ ਹੈ। ਆਰਾਮ ਨਾਲ ਤੁਸੀਂ ਕਿਵੇਂ ਮਰਜ਼ੀ ਜਿਹੜਾ ਪ੍ਰੋਗਰਾਮ ਤੇ ਪਾ ਸਕਦੇ ਹੋ। ਜਿਹੜੀਆਂ ਆਪਣੀਆਂ ਵੱਡੀ ਏਜ ਦੀਆਂ ਪੰਜਾਹ ਪਲੱਸ ਮਾਵਾਂ ਭੈਣਾਂ ਨੇ ਹਨਾ, ਉਹ ਨਹੀਂ ਪਸੰਦ ਕਰਦੀਆਂ ਵੀ ਅਸੀਂ ਵਰਕ ਵਾਲੇ ਸੂਟ ਪਾਈਏ, ਤੇ ਉਹਨਾਂ ਲਈ ਇਹ ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਅਗਲਾ ਆ ਗਿਆ ਇਹਦਾ ਇੱਕ ਸਿੰਗਲ ਸੂਟ ਹੈ ਮਹਿੰਦੀ ਕਲਰ। ਬਸ ਇਹ ਚਾਰ ਸੂਟ ਰਹਿ ਗਏ ਆਪਣੇ ਕੋਲੇ। ਬਾਰਾਂ ਕਲਰ ਸੂਟ ਸੀਗੇ, ਬਾਰਾਂ ਦੇ ਬਾਰਾਂ ਆਪਣੇ ਸਾਰੇ ਸੇਲ ਨੇ ਜੀ। ਚਾਰ ਸੂਟ ਰਹਿ ਗਏ, ਦੇਖੋ ਚਾਰ ਕਲਰ ਨੇ ਇਹਦੇ ਵਿੱਚੋਂ। ਹਜੇ ਅਸੀਂ ਆਪ ਖੁਦ ਕੋਈ ਨਹੀਂ ਸਿਲਾਈ ਕਰਾਇਆ, ਕੋਈ ਟਾਈਮ ਹੀ ਨਹੀਂ ਬਣ ਰਿਹਾ, ਕੀ ਕਰੀਏ ਜੀ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੀ ਅੱਜ ਵਾਲੀ ਜਿਹੜੀ ਹੈਗੀ ਹੈ ਫੈਬਰਿਕ ਹੈ, ਪਾਰਟੀ ਵੀਅਰ ਹੈ। ਵਰਕ ਨੂੰ ਛੱਡ ਕੇ, ਸਾਰੀ ਚੀਜ਼ ਤੋਂ ਹਟ ਕੇ ਸਿੰਪਲ ਸੋਬਰ ਜੇ ਕਲਰ ਨੇ, ਸਿੰਪਲ ਸੋਬਰ ਜੇ ਪ੍ਰਿੰਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਜਿਨ੍ਹਾਂ ਭੈਣਾਂ ਨੇ ਵਰਕ ਵਾਲੇ ਸੂਟ ਰੈਡੀ ਕਰਾਉਣੇ ਨੇ, ਉਹ ਹੁਣੇ ਤੋਂ ਹੀ ਆਪਣੇ ਆਰਡਰ ਬੁੱਕ ਕਰ ਲਓ ਜੀ। ਮਹੀਨਾ ਡੇਢ ਮਹੀਨਾ ਲੱਗ ਜਾਂਦਾ ਆਰਾਮ ਨਾਲ, ਹਨਾ। ਤੁਹਾਨੂੰ ਪਤਾ ਵੀ ਕਾਰੀਗਰਾਂ ਕੋਲ ਵੀ ਪੂਰਾ ਰਸ ਹੋਇਆ ਪਿਆ। ਸਾਡੇ ਖੁਦ ਆ ਵੀਹ ਦਿਨ ਆਪਦੇ ਵਿਆਹ ਦੇ ਵਿੱਚ ਰਹਿ ਗਏ, ਘਰ ਵਾਲੇ ਦੇ ਵਿੱਚ, ਘਰ ਦੇ ਵਿਆਹ ਦੇ ਵਿੱਚ ਵੀਹ ਦਿਨ ਰਹਿ ਗਏ ਸਾ ਮੇਰੇ, ਸਾਡੇ ਸੂਟ ਹਜੇ ਤੱਕ ਰੈਡੀ ਨਹੀਂ ਹੋਏ। ਪਲੀਜ਼ ਰਿਕੁਐਸਟ ਹੈ ਜੀ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਆ ਕਰੋ। ਤੇ ਇੱਕ ਮੇਰੀ ਭੈਣਾਂ ਨੂੰ ਇਹ ਰਿਕੁਐਸਟ ਹੈ ਜੀ, ਜਿਹੜੇ ਵੀ ਤੁਹਾਡੇ ਆਰਡਰ ਚੱਲਦੇ ਨੇ ਜੀ, ਜਿਨ੍ਹਾਂ ਨੂੰ ਮੇਰੇ ਬਿੱਲ ਪਾਏ ਗਏ ਜੀ, ਜਿਨ੍ਹਾਂ ਦੇ ਸੂਟ ਰੈਡੀ ਨੇ, ਉਹ ਜਲਦੀ ਜਲਦੀ ਆਪਣੇ ਪਾਰਸਲ ਲਗਵਾ ਲਓ। ਅਸੀਂ ਵਿਆਹ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਕੰਮ ਹੈ ਇੱਥੇ ਜਿਹੜਾ ਆਪਣਾ ਵੀ ਹੈ, ਜ਼ਿਆਦਾ ਜ਼ਿਆਦਾ ਕੰਮ ਘੱਟ ਜੇ ਫਿਰ ਉਦੋਂ ਨਵੇਂ ਆਰਡਰ ਤਾਂ ਪੰਜ ਚਾਰ ਦਿਨ ਚੱਲ ਲੇਟ ਹੋ ਜਾਣਗੇ, ਕੋਈ ਗੱਲ ਨਹੀਂ। ਜਿਨ੍ਹਾਂ ਦੇ ਹੁਣ ਮਹੀਨਾ ਮਹੀਨਾ ਹੋ ਗਿਆ ਜੀ ਆਰਡਰ ਚੱਲਦਿਆਂ ਨੂੰ, ਉਹ ਮੈਨੂੰ ਜ਼ਰੂਰ ਮੈਸੇਜ ਕਰੋ ਜੀ, ਤੁਹਾਡੇ ਸਾਰਿਆਂ ਦੇ ਸੂਟ ਰੈਡੀ ਪਏ ਨੇ। ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਊਗੀ, ਸੂਟ ਵੀ ਪਸੰਦ ਆਉਣਗੇ। ਵੀਡੀਓ ਨੂੰ ਕਰ ਦਿਓ ਜੀ ਅੱਗੇ ਸ਼ੇਅਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।